ਪੈਸੇ ਇਹਨੇ ਆ ਦਸਾਂ ਵੀਹਾਂ ਦਿਨਾਂ ਦੇ ਵਿੱਚ ਜਾੜ ਹੀ ਬੜੇ ਲਏ ਆ। ਪੰਜਾਹ ਹਜ਼ਾਰ ਕਿਸੇ ਨੂੰ ਦੇ, ਹਜ਼ਾਰ ਕਿਸੇ ਨੂੰ ਦੇ, ਕੱਟ ਲਈ।
Two one.
ਇਸੇ ਕਰਕੇ ਤੇ ਮੈਂ ਕਹਿਣ ਡਿਆ ਵਾਂ ਕਿ ਡੈਡੀ ਨਾਲ ਗੱਲ ਕਰ ਲੈਂਦੇ ਆ, ਇਹ ਨਾ ਹੋਵੇ ਵੀ ਪਾਗਲ ਕੋਈ ਅਸਲ 'ਚ ਕਦ ਗਲਤ ਕਦਮ ਚੁੱਕ ਲੇ। ਹੈਲੋ।
ਹਾਂਜੀ ਹਾਂਜੀ।
ਡੈਡੀ ਜੀ, ਕੀ ਕਹਿੰਦੇ?
ਬਸ ਬੈਠੇ ਆ, ਮੈਂ ਤਾਂ ਤੁਹਾਨੂੰ ਕਿਹਾ ਹੀ ਆਵਾਂ, ਤੁਸੀਂ ਕਿਤੇ ਨਹੀਂ।
ਠੀਕ, ਓਕੇ। ਆਉਂਦੇ ਆ ਨਾ ਤੇ ਚਾਹ ਘੁੱਟ ਬਣਾ ਲਿਓ ਡੈਡੀ ਵਾਸਤੇ। ਚੱਲ ਚੱਲ ਚੱਲ।
Two one.
ਇੱਕ ਮਿੰਟ ਯਾਰ, ਰੁਕ ਜਾ।
Two one.
ਤੁਸੀਂ ਇਦਾਂ ਕਰਿਓ, ਡੈਡੀ ਆਉਣਗੇ ਨਾ ਤੇ ਪਹਿਲਾਂ ਪਾਣੀ ਲਿਆਇਓ।
ਮੈਂ ਤਾਂ ਕਹਿਣਾ ਪੁੱਤ ਕਰਦੇ।
ਮੰਮੀ ਵਿੱਚੋਂ ਵਿੱਚੋਂ ਕਹਿੰਦੇ ਆ ਵੀ ਰਹਿਣ ਦੇ।
ਪਤਾ ਕੀ ਹੈ, ਨੁਕਸਾਨ ਇਹਨੇ ਕੋਈ ਨਾ ਕੋਈ ਕਰ ਬਹਿਣਾ ਵਾ, ਫੇਰ ਕੀ ਪਛਤਾਇਆ ਫਾਇਦਾ?
Two one.
ਇਹਨੇ ਪੁੱਤ ਕੋਈ ਨਾ ਕੋਈ ਨੁਕਸਾਨ ਕਰ ਬਹਿਣਾ ਵਾ।
ਤੇ ਜੇ ਥੋੜੇ ਬਹੁਤੇ ਪੈਸੇ ਲੱਗੇ ਤੇ ਫਿਰ ਇਹਨੂੰ ਕਹੇ ਵੀ ਥੋੜੀ ਬਹੁਤੀ ਗੁੰਜਾਇਸ਼ ਰੱਖੀ ਆ ਆਪਣੇ ਕੋਲ।
ਓਏ ਉਹਨੇ ਪੁੱਤ ਕਿੱਥੋਂ ਦੇਣੇ ਆ? ਚੱਲ ਕਰ ਲਾਂਗੇ ਪੈ ਲੈ ਕੇ ਕੰਮ, ਤੇ ਤੂੰ ਕਰ ਗੱਲ ਉਹਦੇ ਨਾਲ।
ਮੈਂ ਤਾਂ ਕਰਕੇ ਕਹਿਣ ਡਿਆ ਵਾਂ ਵੀ ਅੱਗੇ
Two one.
ਉਹ ਚੱਲ ਪੁੱਤ, ਪੈ ਲੈ ਕੇ ਕਰ ਲਾਂਗੇ ਇਹ ਕੰਮ, ਇਹ ਕਿਹੜੀ ਗੱਲ ਵਾ?
ਵੀ ਤੋਂ ਕਢਾਇਆ ਵਾ ਵੀ ਤਾਂ ਜੋ ਮੈਂ ਤੇਰੇ ਤਰਲੇ ਮਾਰਾਂ। ਹੁਣ ਮੈਂ ਦੱਸੋ ਵੀ ਇਹ ਕੰਮ ਕਰ ਸਕਦਾ?
ਉਹ ਕਹਿੰਦਾ ਤੇ ਪੁੱਤ ਹੈਗਾ, ਉਹ ਸ਼ਦਾਈ ਹੋ ਗਿਆ ਵਾ।
ਵਨ। ਮੈਂ ਅੱਗੇ ਵੀ ਇੱਕ ਦਿਨ ਉਹਨੂੰ ਫੋਨ ਕੀਤਾ ਸੀਗਾ।
ਚੰਗਾ ਵਾ।
ਇਦਾਂ ਕਰੋ, ਮੈਨੂੰ ਵੀ ਨਾਲ ਲੈ ਕੇ ਜਾਇਓ ਫਿਰ।
ਸੰਦੀਪ, ਤੂੰ ਉੱਥੇ ਕੀ ਕਰਨਾ ਵਾ?
ਉਹ ਤੁਹਾਨੂੰ ਪਤਾ ਤੇ ਹੈਗਾ ਵਾ।
ਨਹੀਂ ਨਹੀਂ, ਤੁਸੀਂ ਇਹ ਗੱਲ ਤੋਂ ਨਹੀਂ।
Two one.
ਮੈਂ ਵੀ ਤੁਹਾਡੇ ਨਾਲ ਹੀ ਜਾਣਾ ਵਾ, ਮੈਨੂੰ ਡਰ ਲੱਗਦਾ ਹੁਣ ਤੁਹਾਨੂੰ ਇਕੱਲੇ ਨੂੰ ਭੇਜਣ ਤੋਂ।
ਉਹ ਨਹੀਂ, ਬਹੁਤੀ ਤੇਜ਼ ਬੋਲ ਪਈ।
Two one.
ਮੈਂ ਵੀ ਤੁਹਾਡੇ ਨਾਲ ਜਾਣਾ ਵਾ, ਮੈਨੂੰ ਡਰ।
Two one.
ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਹੀ ਜਾਣਾ ਵਾ, ਮੈਨੂੰ ਡਰ ਲੱਗਦਾ ਵਾ, ਤੁਹਾਡੇ ਨਾਲ ਹੀ ਜਾਣਾ ਹੈ ਵੈਸੇ ਹੀ।
ਉਹ ਮੈਂ ਪੈਸੇ ਦੇ ਕੇ ਤੇ ਆ ਜਾਣਾ ਵਾ, ਜਿਹੜਾ ਕੰਮ ਹੁੰਦਾ ਨਾ ਹੋਣ ਦੇ ਹੁਣ।
Two one.
ਚਲੋ ਤੁਸੀਂ ਛੱਡੋ ਇਹ ਗੱਲ, ਨਹੀਂ ਨਾਲ ਲੈ ਕੇ ਜਾਣਾ ਤਾਂ ਨਾ ਜਾਓ, ਨਾ ਜਾਓ।
ਉਹ ਤਾਂ ਠੀਕ।
Two one.
ਕਰਨੀ ਤੇ ਤੁਸੀਂ ਆਪਣੀ ਮਰਜ਼ੀ ਹੁੰਦੀ ਆ। ਚਲੋ ਨਹੀਂ ਖੜਨਾ ਨਾ, ਨਾ ਖੜੋ ਨਾਲ। ਤੇ ਮੇਰੀ ਗੱਲ ਸੁਣੋ, ਜਿਹੜੀ ਗੱਲ ਆਪਾਂ ਸੋਚੀ ਸੀ, ਬਣਾਈ ਕੋਈ ਵਿਉਂਤ ਕਿ ਨਹੀਂ? ਉਹ ਤਾਂ ਚੜਾਈ ਕਰਨ ਡੇ ਆ।
ਕਿੱਥੇ ਚੜਾਈ ਕਰਨੀ? ਉਹ ਦਿਨੋਂ ਦਿਨ ਚੜਾਈ ਕਰਨੀ।
ਦਿਨੋਂ ਦਿਨ।
Two one.
ਕਰਨੀ ਤੇ ਤੁਸੀਂ ਆਪਣੀ ਮਰਜ਼ੀ ਹੁੰਦੀ ਆ। ਚਲੋ ਨਹੀਂ ਖੜਨਾ ਨਾਲ ਤੇ ਨਾ ਖੜੋ। ਤੇ ਮੇਰੀ ਗੱਲ ਸੁਣੋ, ਜਿਹੜੀ ਗੱਲ ਆਪਾਂ ਸੋਚੀ ਸੀ, ਕੋਈ ਵਿਉਂਤ ਬਣਾਈ ਕਿ ਨਹੀਂ? ਉਹ ਤਾਂ ਦਿਨੋਂ ਦਿਨ ਚੜਾਈ ਕਰਨ ਡੇ ਆ, ਸੋਚ ਲਓ ਕੁਝ।
ਸੰਦੀਪ, ਸੋਚਿਆ ਮੈਂ, ਕੋਈ ਗੱਲ ਨਾ, ਕੋਈ ਗੱਲ ਨਾ।
ਨੋ ਦੱਸ।
ਹੁਣ ਕੋਈ ਗੱਲ।
ਇਹ ਕਿੱਥੋਂ ਕਿੱਥੋਂ ਸੀ? ਕੀ ਮੈਂ Sandeep, ਕੋਈ ਗੱਲ ਨਹੀਂ, ਮੈਂ ਉਹ ਬੰਦੇ ਨੂੰ ਨਾ ਮਿਲ ਕੇ ਹੀ ਆਉਣਾ ਵਾ।
Two one.
ਸੰਦੀਪ, ਮੈਨੂੰ ਕੱਪੜੇ ਕੱਢ ਦੇ, ਨਾਲੇ ਪੈਸੇ ਦੇ ਦੇ।
ਪੈਂਟ ਸ਼ਰਟ ਦੇ ਦਾਂ ਤੁਹਾਨੂੰ?
ਪੈਂਟ ਸ਼ਰਟ ਕੱਢ ਦੇ ਤੇ ਮੈਂ ਨਹਾ ਲੈਣਾ।
ਠੀਕ ਆ।
ਪਰ ਪੈਸੇ ਲੱਗਣੇ ਆ।
ਚਲੋ ਕੋਈ ਗੱਲ ਨਹੀਂ, ਤੁਸੀਂ ਚਲੋ ਠੀਕ ਆ, ਪੈਸੇ ਤੇ ਰੱਖ ਜਾ।
ਚਲ ਆ ਗਿਆ ਮੈਂ ਨਹਾ ਕੇ, ਠੀਕ ਆ।
ਤੇ ਦੱਸ ਦੇ, ਮੈਂ ਤਾਂ ਰੋਟੀ ਪਾਣੀ ਪਕਾ ਲਿਆ ਸੀ।
Two one.
ਉਹ ਚਲੋ ਕੋਈ ਗੱਲ ਨਹੀਂ ਆ, ਵੇਲਾ ਘੜੀ ਕੋਈ ਮੜਾ ਆਇਆ ਸੀ ਤੇ ਚਲੋ ਟਲ ਗਿਆ ਵਾ, ਹੋਰ ਕੀ ਚਾਹੀਦਾ ਵਾ।
ਅੱਛਾ।
ਵਨ।
ਚਲੋ ਵੇੜਾ ਵੇੜਾ
ਜਿਹੜਾ ਖੁੱਲਾ ਹੋ ਗਿਆ ਤੁਹਾਡਾ ਅੱਗੇ। ਵਨ।
ਚਲੋ ਵੇਲਾ ਘੜੀ ਜੋਤ ਕੋਈ ਮੜਾ ਆਇਆ।
ਵਨ।
ਚੱਲ ਜੋਤ, ਵੇਲਾ ਕੁੜੀ ਕੋਈ ਇਹੋ ਜਿਹੀ, ਹਾਏ ਮੈਂ ਕਹਿਣਾ ਨਹੀਂ ਯਾਰ ਹੋਰ
ਕੁੜੀ ਆਈ ਮੇਰੇ। ਹੋਰ ਕੋਈ ਗੱਲ ਕਰੋ ਨਾ। ਵਨ।
ਇੱਕ ਮਿੰਟ ਰੁਕ ਜਾਓ ਹੁਣ। ਅੜ ਗਿਆ ਕੰਮ।
ਵਨ।
ਜੋਤ, ਇਹ ਕੋਈ ਸਮਾਂ ਹੀ ਇਦਾਂ ਦਾ ਆਇਆ ਸੀ।
ਦੇ ਵਿੱਚ ਵਿੱਚ।
ਮੰਨਿਆ ਵਾ ਵੀ ਖਰਚੇ ਵੀ ਹੁੰਦੇ ਆ, ਚਲੋ ਅਸੀਂ ਵੀ ਖਰਚੇ ਕਰਦੇ ਆ, ਕਿਹੜੇ ਨਹੀਂ ਕਰਦੇ? ਨਾ ਹਾਲੇ ਕੋਈ ਨਿਆਣਾ ਵਾ ਨਾ ਕੁਝ ਹੋਰ।
ਨਿਆਣਾ ਹੈਗਾ ਛੋਟਾ ਉਹ ਦੀਦੀ ਸੰਦੀਪ ਨਾਲ ਪਿੱਛੇ ਦਾ ਬੜਾ ਕਰਦੀ ਆ ਤੇ ਫਿਰ ਜੇ ਜੀ ਜੀ
ਕਿੱਥੇ ਦਾ। ਹੂੰ।
ਵਨ।
ਜੋਤ, ਹਲੇ ਨਿਆਣਾ ਤਾਂ ਉਦਾਂ ਹੀ ਨਿੱਕਾ ਵਾ।
ਹਾਂ ਠੀਕ।
ਮੈਂ ਨੀ ਕੋ ਕਹਿਣਾ।
ਸੋਨੂੰ, ਗੱਲਾਂ ਦਾ ਟਾਈਮ ਨਹੀਂ ਰਿਹਾ ਹੁਣ, ਉਹਨੂੰ ਰਾਹ ਚੋਂ ਹਟਾਉਣਾ ਵਾ, ਜਿੱਦਾਂ ਮਰਜ਼ੀ ਕਰ।
ਦਲਜੀਤ।
ਬਸ।
ਪੈਸੇ ਇਹਨੇ ਆ ਦਸਾਂ ਵੀਹਾਂ ਦਿਨਾਂ ਦੇ ਵਿੱਚ ਜਾੜ ਹੀ ਬੜੇ ਲਏ ਆ। ਪੰਜਾਹ ਹਜ਼ਾਰ ਕਿਸੇ ਨੂੰ ਦੇ, ਹਜ਼ਾਰ ਕਿਸੇ ਨੂੰ ਦੇ, ਕੱਟ ਲਈ।
Two one.
ਇਸੇ ਕਰਕੇ ਤੇ ਮੈਂ ਕਹਿਣ ਡਿਆ ਵਾਂ ਕਿ ਡੈਡੀ ਨਾਲ ਗੱਲ ਕਰ ਲੈਂਦੇ ਆ, ਇਹ ਨਾ ਹੋਵੇ ਵੀ ਪਾਗਲ ਕੋਈ ਅਸਲ 'ਚ ਕਦ ਗਲਤ ਕਦਮ ਚੁੱਕ ਲੇ। ਹੈਲੋ।
ਹਾਂਜੀ ਹਾਂਜੀ।
ਡੈਡੀ ਜੀ, ਕੀ ਕਹਿੰਦੇ?
ਬਸ ਬੈਠੇ ਆ, ਮੈਂ ਤਾਂ ਤੁਹਾਨੂੰ ਕਿਹਾ ਹੀ ਆਵਾਂ, ਤੁਸੀਂ ਕਿਤੇ ਨਹੀਂ।
ਠੀਕ, ਓਕੇ। ਆਉਂਦੇ ਆ ਨਾ ਤੇ ਚਾਹ ਘੁੱਟ ਬਣਾ ਲਿਓ ਡੈਡੀ ਵਾਸਤੇ। ਚੱਲ ਚੱਲ ਚੱਲ।
Two one.
ਇੱਕ ਮਿੰਟ ਯਾਰ, ਰੁਕ ਜਾ।
ਹਨਾ, ਚਲੋ।
Two one.
ਤੁਸੀਂ ਇਦਾਂ ਕਰਿਓ, ਡੈਡੀ ਆਉਣਗੇ ਨਾ ਤੇ ਪਹਿਲਾਂ ਪਾਣੀ ਲਿਆਇਓ।
ਮੈਂ ਤਾਂ ਕਹਿਣਾ ਪੁੱਤ ਕਰਦੇ।
ਮੰਮੀ ਵਿੱਚੋਂ ਵਿੱਚੋਂ ਕਹਿੰਦੇ ਆ ਵੀ ਰਹਿਣ ਦੇ।
ਪਤਾ ਕੀ ਹੈ, ਨੁਕਸਾਨ ਇਹਨੇ ਕੋਈ ਨਾ ਕੋਈ ਕਰ ਬਹਿਣਾ ਵਾ, ਫੇਰ ਕੀ ਪਛਤਾਇਆ ਫਾਇਦਾ ਪਛਤਾ ਇਹਨੇ ਪੁੱਤ ਕੋਈ ਨਾ ਕੋਈ ਨੁਕਸਾਨ ਕਰ ਬਹਿਣਾ ਵਾ।
Two one.
ਤੇ ਜੇ ਥੋੜੇ ਬਹੁਤੇ ਪੈਸੇ ਲੱਗੇ ਤੇ ਫਿਰ ਇਹਨੂੰ ਕਹੇ ਵੀ ਥੋੜੀ ਬਹੁਤੀ ਗੁੰਜਾਇਸ਼ ਰੱਖੀ ਆ ਆਪਣੇ ਕੋਲ।
ਓਏ ਉਹਨੇ ਪੁੱਤ ਕਿੱਥੋਂ ਦੇਣੇ ਆ? ਚੱਲ ਕਰ ਲਾਂਗੇ ਪੈ ਲੈ ਕੇ ਕੰਮ, ਤੇ ਤੂੰ ਕਰ ਗੱਲ ਉਹਦੇ ਨਾਲ।
ਮੈਂ ਤਾਂ ਕਰਕੇ ਕਹਿਣ ਡਿਆ ਵਾਂ ਵੀ ਅੱਗੇ।
Two one.
ਉਹ ਚੱਲ ਪੁੱਤ, ਪੈ ਲੈ ਕੇ ਕਰ ਲਾਂਗੇ ਇਹ ਕੰਮ, ਇਹ ਕਿਹੜੀ ਗੱਲ ਵਾ।
ਵੀ ਤੋਂ ਕਢਾਇਆ ਵਾ ਵੀ ਤਾਂ ਜੋ ਮੈਂ ਤੇਰੇ ਤਰਲੇ ਮਾਰਾਂ। ਹੁਣ ਮੈਂ ਦੱਸੋ ਵੀ ਇਹ ਕੰਮ ਕਰ ਸਕਦਾ?
ਉਹ ਕਹਿੰਦਾ ਤੇ ਪੁੱਤ ਹੈਗਾ, ਉਹ ਸ਼ਦਾਈ ਹੋ ਗਿਆ ਵਾ।
ਵਨ।
ਮੈਂ ਅੱਗੇ ਵੀ ਇੱਕ ਦਿਨ ਉਹਨੂੰ ਫੋਨ ਕੀਤਾ ਸੀਗਾ।
ਚੰਗਾ ਵਾ।
ਇਦਾਂ ਕਰੋ, ਮੈਨੂੰ ਵੀ ਨਾਲ ਲੈ ਕੇ ਜਾਇਓ ਫਿਰ।
ਸੰਦੀਪ, ਤੂੰ ਉੱਥੇ ਕੀ ਕਰਨਾ ਵਾ?
ਉਹ ਤੁਹਾਨੂੰ ਪਤਾ ਤੇ ਹੈਗਾ ਵਾ।
ਨਹੀਂ ਨਹੀਂ, ਤੁਸੀਂ ਇਹ ਗੱਲ ਤੋਂ ਨਹੀਂ।
Two one.
ਮੈਂ ਵੀ ਤੁਹਾਡੇ ਨਾਲ ਹੀ ਜਾਣਾ ਵਾ, ਮੈਨੂੰ ਡਰ ਲੱਗਦਾ ਹੁਣ ਤੁਹਾਨੂੰ ਇਕੱਲੇ ਨੂੰ ਭੇਜਣ ਤੋਂ।
ਉਹ ਨਹੀਂ, ਬਹੁਤੀ ਤੇਜ਼ ਬੋਲ ਪਈ।
Two one.
ਮੈਂ ਵੀ ਤੁਹਾਡੇ ਨਾਲ ਜਾਣਾ ਵਾ, ਮੈਨੂੰ ਡਰ।
<laughs>
ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਹੀ ਜਾਣਾ ਵਾ, ਮੈਨੂੰ ਡਰ ਲੱਗਦਾ ਵਾ, ਤੁਹਾਡੇ ਨਾਲ ਹੀ ਜਾਣਾ ਹੈ ਵੈਸੇ ਹੀ।
ਉਹ ਮੈਂ ਪੈਸੇ ਦੇ ਕੇ ਤੇ ਆ ਜਾਣਾ ਵਾ, ਜਿਹੜਾ ਕੰਮ ਹੁੰਦਾ ਨਾ ਹੋਣ ਦੇ ਹੁਣ।
ਚਲੋ ਤੁਸੀਂ ਛੱਡੋ ਇਹ ਗੱਲ, ਨਹੀਂ ਨਾਲ ਲੈ ਕੇ ਜਾਣਾ ਤਾਂ ਨਾ ਜਾਓ, ਨਾ ਜਾਓ।
ਉਹ ਤਾਂ ਠੀਕ।
ਕਰਨੀ ਤੇ ਤੁਸੀਂ ਆਪਣੀ ਮਰਜ਼ੀ ਹੁੰਦੀ ਆ, ਚਲੋ ਨਹੀਂ ਖੜਨਾ ਨਾ ਨਾ ਖੜੋ ਨਾਲ। ਤੇ ਮੇਰੀ ਗੱਲ ਸੁਣੋ, ਜਿਹੜੀ ਗੱਲ ਆਪਾਂ ਸੋਚੀ ਸੀ ਬਣਾਈ ਕੋਈ ਵਿਉਂਤ ਕਿ ਨਹੀਂ? ਉਹ ਤਾਂ ਚੜਾਈ ਕਰਨ ਡੇ ਆ।
ਕਿੱਥੇ ਚੜਾਈ ਕਰਨੀ? ਉਹ ਦਿਨੋਂ ਦਿਨ ਚੜਾਈ ਕਰਨੀ।
ਦਿਨੋਂ ਦਿਨ। ਕਰਨੀ ਤੇ ਤੁਸੀਂ ਆਪਣੀ ਮਰਜ਼ੀ ਹੁੰਦੀ ਆ, ਚਲੋ ਨਹੀਂ ਖੜਨਾ ਨਾਲ ਤੇ ਨਾ ਖੜੋ। ਤੇ ਮੇਰੀ ਗੱਲ ਸੁਣੋ, ਜਿਹੜੀ ਗੱਲ ਆਪਾਂ ਸੋਚੀ ਸੀ ਕੋਈ ਵਿਉਂਤ ਬਣਾਈ ਕਿ ਨਹੀਂ? ਉਹ ਤਾਂ ਦਿਨੋਂ ਦਿਨ ਚੜਾਈ ਕਰਨ ਡੇ ਆ, ਸੋਚ ਲਓ ਕੁਝ।
ਸੰਦੀਪ ਸੋਚਿਆ ਮੈਂ, ਕੋਈ ਗੱਲ ਨਾ, ਕੋਈ ਗੱਲ ਨਾ।
ਹੁਣ ਕੋਈ ਗੱਲ
ਇਹ ਕਿੱਥੋਂ ਕਿੱਥੋਂ ਹੀ? ਕੀ ਮੈਂ ਸੰਦੀਪ ਕੋਈ ਗੱਲ ਨਹੀਂ, ਮੈਂ ਉਹ ਬੰਦੇ ਨੂੰ ਨਾ ਮਿਲ ਕੇ ਆਉਣਾ ਵਾ। ਸੰਦੀਪ ਮੈਨੂੰ ਕੱਪੜੇ ਕੱਢ ਦੇ, ਨਾਲੇ ਪੈਸੇ ਦੇ ਦੇ।
ਪੈਂਟ ਸ਼ਰਟ ਦੇ ਦਾਂ ਤੁਹਾਨੂੰ?
ਪੈਂਟ ਸ਼ਰਟ ਕੱਢ ਦੇ ਤੇ ਮੈਂ ਨਹਾ ਲੈਣਾ।
ਠੀਕ ਆ।
ਪਰ ਪੈਸੇ ਲੱਗਣੇ ਆ।
ਚਲੋ ਕੋਈ ਗੱਲ ਨਹੀਂ, ਤੁਸੀਂ ਚਲੋ ਠੀਕ ਆ, ਪੈਸੇ ਤਾਂ ਰੱਖ ਜਾਓ।
ਚਲ ਆ ਗਿਆ ਮੈਂ ਨਹਾ ਕੇ, ਠੀਕ ਆ।
ਤੇ ਦੱਸ ਦੇ, ਮੈਂ ਤਾਂ ਰੋਟੀ ਪਾਣੀ ਪਕਾ ਲਿਆ ਸੀ।
ਉਹ ਚਲੋ ਕੋਈ ਗੱਲ ਨਹੀਂ ਆ, ਵੇਲਾ ਘੜੀ ਕੋਈ ਮੜਾ ਆਇਆ ਸੀ ਤੇ ਚਲੋ ਟਲ ਗਿਆ ਵਾ, ਹੋਰ ਕੀ ਚਾਹੀਦਾ ਵਾ।
ਅੱਛਾ।
ਵਨ।
ਚਲੋ ਵੇੜਾ ਵੇੜਾ
ਜਿਹੜਾ ਖੁੱਲਾ ਹੋ ਗਿਆ ਤੁਹਾਡਾ ਅੱਗੇ। ਵਨ।
ਚਲੋ ਵੇਲਾ ਘੜੀ ਜੋਤ ਕੋਈ ਮੜਾ ਆਇਆ।
ਵਨ।
ਚੱਲ ਜੋਤ ਵੇਲਾ ਕੁੜੀ ਕੋਈ ਇਹੋ ਜਿਹੀ, ਹਾਏ ਮੈਂ ਕਹਿਣਾ ਨਹੀਂ ਯਾਰ ਹੋਰ ਕੋਈ।
ਹੋਰ ਕੋਈ ਗੱਲ ਕਰੋ ਨਾ। ਵਨ।
ਇੱਕ ਮਿੰਟ ਰੁਕ ਜਾਓ ਨਾ, ਅੜ ਗਿਆ ਕੰਮ।
ਵਨ।
ਜੋਤ ਇਹ ਕੋਈ ਸਮਾਂ ਹੀ ਇਦਾਂ ਦਾ ਆਇਆ ਸੀ।
ਦੇ ਵਿੱਚ ਵਿੱਚ।
ਮੰਨਿਆ ਵਾ ਵੀ ਖਰਚੇ ਵੀ ਹੁੰਦੇ ਆ, ਚਲੋ ਅਸੀਂ ਵੀ ਖਰਚੇ ਕਰਦੇ ਆ, ਕਿਹੜੇ ਨਹੀਂ ਕਰਦੇ। ਨਾ ਹਾਲੇ ਕੋਈ ਨਿਆਣਾ ਵਾ ਨਾ ਕੁਝ ਹੋਰ।
ਨਿਆਣਾ ਹੈਗਾ ਨਿਆਣਾ, ਛੋਟਾ ਉਹ ਦੀਦੀ ਸੰਦੀਪ ਨਾ ਪਿੱਛੇ ਦਾ ਬੜਾ ਕਰਦੀ ਆ ਤੇ ਫਿਰ ਜੇ ਜੀ ਜੀ
ਹੂੰ।
ਉੱਥੋਂ ਕਰ ਵਨ।
ਜੋਤ ਹਲੇ ਨਿਆਣਾ ਤਾਂ ਉਦਾਂ ਹੀ ਨਿੱਕਾ ਵਾ।
ਹਾਂ ਠੀਕ।
ਮੈਂ ਨੀ ਕੋਈ ਕਹਿਣਾ।
ਸੋਨੂੰ ਗੱਲਾਂ ਦਾ ਟਾਈਮ ਨਹੀਂ ਰਿਹਾ ਹੁਣ, ਉਹਨੂੰ ਰਾਹ ਚੋਂ ਹਟਾਉਣਾ ਵਾ, ਜਿੱਦਾਂ ਮਰਜ਼ੀ ਕਰ।
ਦਲਜੀਤ।